ਕਰਨ ਦੀ ਚ ਹੁਣ ਤੱਕ ਦਾ ਜਿਹੜਾ ਘਟਨਾਕ੍ਰਮ ਆ, ਉਹਨੂੰ ਕਿਵੇਂ ਦੇਖਦੇ ਹੋ?
ਅੱਜ ਜਦੋਂ ਅਸੀਂ ਬੱਲੋ ਪਿੰਡ ਦੀ ਧਰਤੀ ਤੇ ਆਏ ਹਾਂ, ਉਸ ਸਾਡੇ ਸ਼ਹੀਦ ਸੂਰਮੇ ਅੱਜ ਦੇ ਸਰਾਭੇ ਨੂੰ ਸ਼ਰਧਾਂਜਲੀ ਦੇਣ ਦੇ ਲਈ, ਤਾਂ ਸਮਾਂ ਇਹ ਮੰਗ ਕਰਦਾ ਵੀ ਉਹਨਾਂ ਗੱਲਾਂ ਦਾ ਜਵਾਬ ਦਿੱਤਾ ਜਾਵੇ ਜਿਨ੍ਹਾਂ ਕਰਕੇ ਇਹ ਘਟਨਾਵਾਂ ਵਾਪਰੀਆਂ। ਦੇਖੋ, ਇਸ ਤੋਂ ਕੋਈ ਮੂੰਹ ਮੋੜ ਨਹੀਂ ਸਕਦਾ ਵੀ ਕੇਂਦਰ ਹਕੂਮਤ ਪਹਿਲਾਂ ਨਾਲੋਂ ਤਕੜੀ ਹੋਈ ਹੈ, ਮੋਦੀ ਹਕੂਮਤ, ਜਦੋਂ 2020 ਦੇ ਵਿੱਚ ਆਪਾਂ ਗਏ ਹਾਂ, ਤੇ ਸਾਡੀ ਜਿਹੜੀ ਕਿਸਾਨ ਸ਼ਕਤੀ ਹੈ ਉਹ ਦਿੱਲੀਓਂ ਮੁੜ ਕੇ ਖਿੰਡੀ ਆ। ਇਲਾਜ ਤਾਂ ਇਹ ਚਾਹੀਦਾ ਸੀ ਵੀ ਉਸ ਖਿੰਡੀ ਹੋਈ ਤਾਕਤ ਨੂੰ ਅਸੀਂ ਇਕੱਠੀ ਕਰਕੇ ਉਹ ਦਿੱਲੀ ਵੱਲ ਨੂੰ ਕੂਚ ਕਰੀਏ, ਜਿਵੇਂ ਅਸੀਂ ਪਹਿਲਾਂ ਪੰਜਾਬ ਦੇ ਵਿੱਚ 6-7 ਮਹੀਨੇ ਵਾਰਮ ਅਪ ਹੋ ਕੇ ਜਨਤਾ ਨੂੰ ਨਾਲ ਲੈ ਕੇ ਲੋਕਾਂ ਦੇ ਦਿਮਾਗਾਂ ਨੂੰ, ਜਿਹੜੇ ਘਰਾਂ 'ਚ ਬੈਠੇ ਲੋਕ ਸੀ, ਉਹਨਾਂ ਦੇ ਦਿਮਾਗ ਸਾਡੇ ਨਾਲ ਸੀ, ਉਹਨਾਂ ਦੀ ਸੋਚਣੀ ਸਾਡੇ ਨਾਲ ਸੀ। ਉਦੋਂ ਅਸੀਂ ਦਿੱਲੀ ਵੱਲ ਨੂੰ ਗਏ, ਸਾਰੇ ਨਾਕੇ ਤੋੜ ਕੇ ਪਹੁੰਚੇ। ਅੱਜ ਦੀ ਸਾਨੂੰ ਇਹ ਲੱਗਦਾ ਵੀ ਹਜੇ ਵੀ ਸਾਨੂੰ ਇਹਦਾ ਰਿਵਿਊ ਕਰਨਾ ਚਾਹੀਦਾ ਵੀ ਸਾਨੂੰ ਖਿੰਡੀ ਹੋਈ ਤਾਕਤ ਨੂੰ ਪਹਿਲਾਂ ਇਕੱਠੇ ਹੋਣ ਦੀ ਜ਼ਰੂਰਤ ਹੈ। ਉਹ ਹੀ ਅਸਲ 'ਚ ਸੱਚੀ ਸ਼ਰਧਾਂਜਲੀ ਹੋਊਗੀ ਜੇ ਅਸੀਂ ਹਜੇ ਵੀ ਸੋਚਦੇ ਨਹੀਂ, ਹਉਮੈਵਾਦੀ ਸਾਡੀ ਜਿਹੜੀ ਸੋਚ ਹੈ, ਜੇ ਉਹਨੂੰ ਅਸੀਂ ਤਿਆਗਦੇ ਨਹੀਂ। ਹਾਂ, ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਇਸ ਤੇ ਪਹਿਲਾਂ ਵੀ ਪਹਿਲ ਕੀਤੀ ਸੀ। ਮੈਂ ਅੱਜ ਵੀ ਕਹਿੰਦਾ, ਜਿਸ ਦਿਨ ਮੋਰਚਾ ਖਿੰਡਿਆ, ਅੱਡੋ ਅੱਡ ਮੀਟਿੰਗਾਂ ਹੋਣ ਲੱਗੀਆਂ। ਮਨਜੀਤ ਸਿੰਘ ਧਨੇਰ ਬਰਨਾਲੇ ਜਾ ਕੇ ਝੋਲੀ ਅੱਡਦਾ ਇੱਦਾਂ। ਇਹੀ ਜਥੇਬੰਦੀ ਸਾਡੇ ਮਤਲਬ ਜਿਹੜੀ ਗੈਰ ਰਾਜਨੀਤਿਕ ਬਣੀ ਸੀ, ਉਦੋਂ ਸ਼ੁਰੂਆਤ ਸੀ। ਮਨਜੀਤ ਧਨੇਰ ਨੇ ਬਰਨਾਲੇ ਤਰਕਸ਼ੀਲ ਦਫ਼ਤਰ ਦੇ ਵਿੱਚ ਝੋਲੀ ਅੱਡੀ ਸੀ, ਵੀਰ ਮੇਰਿਓ, ਆਪਾਂ ਖਿੰਡਣਾ ਨਹੀਂ, ਮਤਭੇਦ ਆਉਂਦੇ ਰਹਿੰਦੇ ਹੁੰਦੇ ਆ ਪਰਿਵਾਰਾਂ 'ਚ, ਆਪਾਂ ਇਕੱਠੇ ਹੋਈਏ। ਪਰ ਮੈਨੂੰ ਅਫਸੋਸ ਸੀ, ਮੇਰੀ ਸੁਣੀ ਨਹੀਂ ਗਈ। ਅਸੀਂ ਫੇਰ ਭੱਜ ਨੱਠ ਜਾਰੀ ਰੱਖੀ, ਸਾਰੇ ਸੰਯੁਕਤ ਮੋਰਚੇ ਦੇ ਮੇਰੇ ਨਾਲ ਬੈਠੇ ਨੇ। ਅਸੀਂ ਫੇਰ ਵੀ ਜਿਹੜਾ ਧੜਾ ਚੋਣਾਂ ਲੜਨ ਗਿਆ ਸੀ, ਉਹਨੂੰ 4 ਮਹੀਨੇ ਲਈ ਸਸਪੈਂਡ ਕੀਤਾ ਸੀ। ਅਸੀਂ ਤਿੰਨ ਕਮੇਟੀਆਂ ਬਣਾਈਆਂ, ਤਿੰਨ ਕਮੇਟੀਆਂ ਨਾਲ ਮਤਲਬ ਅੱਡ ਅੱਡ ਜਿਹੜੇ ਇਹ ਸੀਗੇ, ਮਤਲਬ ਗਰੁੱਪ ਆਪਣੇ ਸੰਘਰਸ਼ ਕਮੇਟੀ ਵਾਲਾ ਸੀ, ਡੱਲੇਵਾਲ ਸਾਹਿਬ ਦਾ ਸੀ, ਰਾਜੇਵਾਲ ਸਾਹਿਬ ਦਾ ਸੀ। ਉਹਨਾਂ ਨਾਲ ਤਿੰਨ ਕਮੇਟੀਆਂ ਨੇ ਗੱਲਬਾਤ ਕੀਤੀ। ਸਾਡੀ ਗੱਲਬਾਤ ਰਾਜੇਵਾਲ ਨਾਲ ਚੜ੍ਹ ਗਈ ਸਿਰੇ। ਉਹਨਾਂ ਨੇ ਗਲਤੀ ਮੰਨੀ ਵੀ ਸਾਤੋਂ ਗਲਤ ਹੋਇਆ ਸੀ, ਗੁਰੂ ਦੀ ਹਜ਼ੂਰੀ ਦੇ ਵਿੱਚ ਗਲਤੀ ਮੰਨੀ। ਅਸੀਂ 32 ਤੋਂ 37 ਹੋ ਗਏ। ਇਹ ਸਾਡੀ ਕੋਸ਼ਿਸ਼ ਨੂੰ ਬੂਰ ਪਿਆ। ਦੂਜਿਆਂ ਨਾਲ ਗੱਲਬਾਤ ਜਾਰੀ ਸੀ, ਉਹ ਹਜੇ ਸਿਰੇ ਨਹੀਂ ਚੜ੍ਹੀ। ਪਰ ਸੰਯੁਕਤ ਕਿਸਾਨ ਮੋਰਚਾ ਇਹ ਚਾਹੁੰਦਾ ਵੀ ਇਕੱਲੇ ਇਕੱਲਿਆਂ ਦੇ ਤਾਂ ਮਾਰ ਪਊਗੀ, ਇਕੱਠੇ ਹੋ ਕੇ ਅੱਗੇ ਵਧੀਏ। ਉਹਦੀ ਅੱਜ ਵੀ ਤੁਸੀਂ ਸੰਯੁਕਤ ਮੋਰਚੇ ਦੀ ਜਿਹੜੀ ਸਮਝ ਹੈ, ਮੈਨੂੰ ਲੱਗਦਾ ਉਹਨੂੰ ਸਲਾਮ ਕਰਦੇ ਹਾਂ ਅਸੀਂ ਅੱਜ ਵੀ। ਅਸੀਂ ਹੁਣ ਵੀ ਭਾਰਤ ਪੱਧਰ ਦੀ ਛੇ ਮੈਂਬਰੀ ਕਮੇਟੀ ਬਣਾਈ ਹੈ ਵੀ ਸਾਨੂੰ ਭਾਰਤ ਪੱਧਰ ਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਸਾਡੀਆਂ ਇਹ ਕੋਸ਼ਿਸ਼ਾਂ ਨੇ। ਦੂਜਾ ਹੈਗਾ ਵੀ ਜਿਹੜਾ ਜ਼ਬਰ ਹੋਇਆ, ਜ਼ਬਰ ਦੇ ਖਿਲਾਫ ਸਾਰੇ ਸੰਯੁਕਤ ਮੋਰਚੇ ਨੇ ਟੱਕਰ ਲਈ ਹੈ। ਸੰਯੁਕਤ ਮੋਰਚੇ ਨੇ ਟੋਲ ਪਲਾਜ਼ੇ ਖੋਲ੍ਹਣ ਦਾ, ਖੁੱਲ੍ਹੇ ਰੱਖਣ ਦਾ ਸੱਦਾ ਦਿੱਤਾ 15 ਤਰੀਕ ਦਾ। ਹਾਲਾਂਕਿ ਸਾਡਾ 16 ਤਰੀਕ ਦਾ ਜਿਹੜਾ ਪ੍ਰੋਗਰਾਮ ਸੀ, ਭਾਰਤ ਪੱਧਰ ਦੇ ਕਿਰਤੀਆਂ ਨੂੰ ਇਕੱਠੇ ਕਰਨ ਵਾਲਾ ਸੀ, ਅਸੀਂ ਉਹਨੂੰ ਵੀ ਬਲੀ ਦੇ ਕੇ 15 ਤਰੀਕ ਨੂੰ ਜ਼ਬਰ ਦੇ ਖਿਲਾਫ ਆਏ, ਜਿਹੜਾ ਜ਼ਬਰ ਇਸ ਫੋਰਮ ਤੇ ਹੋਇਆ ਸੀ। ਤੇ ਉਸ ਤੋਂ ਬਾਅਦ ਸਾਡੀ ਜਥੇਬੰਦੀ ਨੇ ਖੁਦ 4 ਘੰਟੇ ਰੇਲਾਂ ਰੋਕਣ ਦਾ ਸੱਦਾ ਦਿੱਤਾ, ਉਗਰਾਹਾਂ ਸਾਹਿਬ ਦੀ ਜਥੇਬੰਦੀ ਨੇ ਰੇਲਾਂ ਰੋਕਣ ਦਾ ਸੱਦਾ ਦਿੱਤਾ। ਆਹ ਫੇਰ ਹੁਣ ਅਸੀਂ 5 ਤਰੀਕ ਨੂੰ ਜਨਤਾ ਨੂੰ ਘਰਾਂ ਚੋਂ ਕੱਢ ਕੇ ਇਸ ਜ਼ਬਰ ਦੇ ਖਿਲਾਫ ਬੋਲਣ ਲਈ ਵੀ ਮੂੰਹ ਖੋਲ੍ਹੀਏ, ਆਪਾਂ ਵੱਡੇ ਇਕੱਠ ਦਿਖਾਈਏ। 5 ਤਰੀਕ ਨੂੰ ਫੇਰ ਅਸੀਂ ਜ਼ਿਲ੍ਹਾ ਪੱਧਰੀ ਮੁਜ਼ਾਹਰੇ ਕਰ ਰਹੇ ਹਾਂ ਤਿੰਨ ਜਥੇਬੰਦੀਆਂ ਵੱਲੋਂ, ਜਿਹਦੇ ਤੇ ਸੰਯੁਕਤ ਮੋਰਚੇ ਦੀ ਮੋਹਰ ਲੱਗੀ ਹੋਈ ਹੈ। ਸੰਯੁਕਤ ਮੋਰਚੇ ਦਾ ਅਸੀਂ ਕੋਈ ਵਿਰੋਧ ਨਹੀਂ ਕਰਦੇ, ਉਹਦੀ ਅਸੀਂ ਤਿਆਰੀ ਕਰ ਰਹੇ ਹਾਂ। ਜਿਹੜਾ 14 ਤਰੀਕ ਦਾ ਦਿੱਲੀ ਦੇ ਵਿੱਚ ਰੱਖਿਆ ਇਕੱਠ ਆ, ਜਿਹਨੂੰ ਲੱਖਾਂ ਦੇ ਵਿੱਚ ਲੈ ਕੇ ਜਾਣਾ, ਉਹਦੀ ਵੀ ਤਿਆਰੀ ਹੈ ਸਾਡੀ। ਤਿਆਰੀ ਫੇਰ ਹੀ ਹੋਊ ਨਾ ਜੇ ਅਸੀਂ ਜਨਤਾ ਨੂੰ ਵਾਰਮ ਅਪ ਕਰਾਂਗੇ। ਅਸੀਂ ਉਹ ਵਰਤ ਰਹੇ ਹਾਂ। ਦੂਜਾ, ਸਾਡੀ ਜਥੇਬੰਦੀ 20 ਤਰੀਕ ਤੋਂ ਡੱਬਵਾਲੀ ਬਾਰਡਰ ਤੇ ਮੋਰਚਾ ਲਾ ਕੇ ਬੈਠੀ ਹੋਈ ਆ। ਅਸੀਂ ਦੇਖ ਰਹੇ ਸੀ ਇੱਧਰੋਂ ਕੀ ਐਲਾਨ ਹੁੰਦੇ, ਕੀ ਹੁੰਦੇ ਆ, ਇੱਧਰੋਂ ਮਤਲਬ ਹਜੇ ਮਤਲਬ ਉਹੋ ਜਿਹੀਆਂ ਹਾਲਤਾਂ ਬਣੀਆਂ ਨਹੀਂ। 6 ਤਰੀਕ ਤੋਂ ਲਾ ਕੇ, ਹੁਣ 5 ਤਰੀਕ ਤੇ ਸਾਡਾ ਜ਼ਿਲ੍ਹਾ ਪੱਧਰੀ ਮੁਜ਼ਾਹਰੇ ਆ, 6 ਤਰੀਕ ਤੋਂ ਲਾ ਕੇ ਸਾਡੀ ਜਥੇਬੰਦੀ ਫੇਰ ਉੱਥੇ ਸੱਦਾ ਦਿੰਦੀ ਹੈ ਵੀ ਉਸ ਨੂੰ ਆਓ ਮਜ਼ਬੂਤ ਕਰੀਏ। ਜਿੰਨਾ ਚਿਰ ਮਤਲਬ ਸੰਘਰਸ਼ ਕਰਨਾ ਰਲ ਕੇ ਕਰਿਆ ਜਾਵੇ, ਘੱਟੋ ਘੱਟ ਚੱਲ ਅੱਡ ਅੱਡ ਨਾਕਿਆਂ ਤੇ ਬਹਿ ਕੇ ਹੋ ਜੇ। ਸਾਡੀ ਮਤਲਬ ਇਹ ਤਾਂ ਬਣੂ ਨਾ, ਉਹ ਹਾਕਮਾਂ ਨਾਲ ਲੜ ਰਹੇ ਆ। ਸਾਡੀ ਜਥੇਬੰਦੀ ਦੀ ਕੋਸ਼ਿਸ਼ ਆ ਇਹ, ਸੰਯੁਕਤ ਮੋਰਚੇ ਦੀਆਂ ਕੋਸ਼ਿਸ਼ਾਂ ਨੇ, ਅਸੀਂ ਉਹਦੇ ਝੰਡੇ ਥੱਲੇ ਅੱਗੇ ਵਧ ਰਹੇ ਹਾਂ ਏਕਤਾ ਵੱਲ ਨੂੰ। ਤੇ ਮੈਂ ਕਹੂੰਗਾ ਜਿਹੜੇ ਵਿਖੜੇ ਹੋਏ ਸਾਥੀ ਨੇ, ਉਹ ਸਾਰਿਆਂ ਨੂੰ ਵੀ ਰੀਥਿੰਕ ਕਰਕੇ ਇੱਧਰ ਨੂੰ ਮੁੜਨਾ ਚਾਹੀਦਾ, ਫੇਰ ਹੀ ਸਾਡੀ ਸਫਲਤਾ ਹੈ। ਕਿਉਂਕਿ ਸਫਲਤਾ ਅਸੀਂ ਇਕੱਲੀ ਐਮਐਸਪੀ ਮੰਗੀ ਜਾਂਦੇ ਆ, ਐਮਐਸਪੀ ਮਿਲਣੀ ਕਿਵੇਂ ਆ ਸਾਨੂੰ? ਅੱਜ ਜਿਹੜੀ WTO ਹੈ, WTO ਦੇ ਵਿੱਚੋਂ ਭਾਰਤ ਨੂੰ ਜੇ ਬਾਹਰ ਨਹੀਂ ਕੱਢਦੇ ਤਾਂ ਸਾਡੀ ਐਮਐਸਪੀ ਵੀ ਰੁਕ ਕੇ ਰਹੂਗੀ, ਸਾਡੇ ਕਰਜ਼ੇ ਤੇ ਲਕੀਰ ਵੀ ਨਹੀਂ ਵੱਜਣੀ, ਸਾਡੇ ਜਿਹੜੇ ਮਜ਼ਦੂਰਾਂ ਦੀਆਂ ਸਸਤਾ ਰਾਸ਼ਨ ਹੈ ਜਾਂ ਮਜ਼ਦੂਰਾਂ ਦੀਆਂ ਜਿਹੜੀਆਂ ਹੋਰ ਇਲਾਜ ਦੇ ਆ ਜਾਂ ਮਜ਼ਦੂਰਾਂ ਦੀ ਜਿਹੜੀ ਪੈਨਸ਼ਨ ਦਾ, ਉਹ ਨਹੀਂ ਹੱਲ ਹੋਣੇ ਓਨਾ ਚਿਰ ਜਿੰਨਾ ਚਿਰ WTO ਦੇ ਖਿਲਾਫ ਆਪਾਂ ਇਕਜੁੱਟ ਲੜਾਈ ਨਹੀਂ ਲੜਦੇ। ਇਹ WTO ਦੇ ਵਿੱਚੋਂ ਭਾਰਤ ਬਾਹਰ ਆਵੇ, ਇਹ ਵੀ ਲੜਾਈ ਇੱਕ ਵੱਡੀ ਆ। ਮੈਂ ਕਹੂੰਗਾ ਜਿਹੜਾ 16 ਫਰਵਰੀ ਦਾ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਸੀ, ਉਹ ਬਾਬੇ ਨਾਨਕ ਨੇ ਜਿਹੜੇ ਕਿਰਤੀਆਂ ਨੂੰ, ਭਾਈ ਲਾਲੋਆਂ ਨੂੰ ਕਿਹਾ, ਜਿਹੜੇ ਹੱਥੀਂ ਕਿਰਤ ਕਰਦੇ ਆ, ਉਹਨਾਂ ਨੂੰ ਇਕੱਠੇ ਕਰਨ 'ਚ ਇੱਕ 50 ਸਾਲ ਦਾ ਰਿਕਾਰਡ ਟੁੱਟਿਆ ਸੰਯੁਕਤ ਮੋਰਚੇ ਦਾ। ਅੱਗੇ ਅਸੀਂ ਇਸ ਗੱਲ ਤੇ ਵਧਾਂਗੇ। ਹੁਣ ਵੀ ਸੰਯੁਕਤ ਮੋਰਚੇ ਨੇ ਇਹ ਸੱਦਾ ਦਿੱਤਾ ਵੀ ਦਿੱਲੀ ਜੇ ਉਹ ਨਹੀਂ ਟਰੈਕਟਰ ਜਾਣ ਦਿੰਦੇ, ਅਸੀਂ ਉਹੋ ਜਿਹੇ ਵਹੀਕਲ ਲੈ ਕੇ ਜਾਵਾਂਗੇ, ਆਪਦੇ ਰੇਲਾਂ ਤੇ ਜਾਵਾਂਗੇ, ਦਿੱਲੀ ਦੇ ਵਿੱਚ ਅਸੀਂ ਵੱਡਾ ਇਕੱਠ ਕਰਾਂਗੇ।
ਏਕਤਾ ਦੀ ਵਾਰ-ਵਾਰ ਗੱਲ ਚੱਲ ਰਹੀ ਹੈ, ਗੱਲ ਖੜੀ ਕਿੱਥੇ ਹੈ? ਉਹ ਵੀ ਕਹਿੰਦੇ ਆ ਵੀ ਅਸੀਂ ਇੱਕ ਮੰਚ ਤੇ ਇਕੱਠਾ ਹੋਣਾ ਚਾਹੁੰਦੇ ਹਾਂ, ਤੁਸੀਂ ਵੀ ਕਹਿੰਦੇ ਹੋ ਇੱਕ ਮੰਚ ਤੇ ਇਕੱਠਾ ਹੋਣਾ, ਮੰਗਾਂ ਉਹੀ ਨੇ, ਸਭ ਕੁਝ ਉਹੀ ਹੈ, ਪਰ ਵਿਚਾਰ ਜਿਹੜੇ ਆ ਇੱਕ ਦੂਜੇ ਦੇ ਨਹੀਂ ਰਲ ਰਹੇ। ਤੁਸੀਂ ਇੱਕ ਦੂਜੇ ਦੇ ਖਿਲਾਫ ਕਾਫੀ ਜਿਹੜੇ ਤਿੱਖੇ ਸ਼ਬਦ ਵਰਤ ਰਹੇ ਹੋ।
ਦੇਖੋ, ਅਸੀਂ ਨਹੀਂ ਤਿੱਖੇ ਵਰਤਦੇ। ਅਸੀਂ ਤਾਂ ਇਹ ਗੱਲ ਕਹਾਂਗੇ ਵੀ ਦੇਖੋ, 6 ਮੈਂਬਰੀ ਕਮੇਟੀ ਬਣੀ ਹੈ। ਹੁਣ ਪਹਿਲੀ ਕਮੇਟੀ ਜਿਹੜੀ 'ਚ ਮੈਂ ਸੀ ਖੁਦ, ਉਹ ਅਸੀਂ ਚਾਰ ਮੀਟਿੰਗਾਂ ਦੇ ਵਿੱਚ ਸਿਰੇ ਚਾੜ੍ਹ ਲਈ ਸੀ, ਏਕਤਾ ਹੋਈ ਆ। ਮੈਂ ਉਹਨੂੰ ਤਾਂ ਹੁਣ ਦੀ ਜਿਹੜੀ ਕਮੇਟੀ ਆ, ਉਹ ਤਾਂ ਕਮੇਟੀ ਦੀ ਕੀ ਗੱਲਬਾਤ ਚੱਲਦੀ ਆ, ਕਿਉਂਕਿ ਮੈਂ ਤਾਂ ਹੁਣ ਦੇਖੋ 7 ਦਿਨ ਤੋਂ ਉੱਥੇ ਬੈਠਾ ਡੱਬਵਾਲੀ, ਅੱਜ ਡੱਬਵਾਲੀ ਤੋਂ ਇੱਧਰ ਨੂੰ ਮੈਂ ਆ ਰਿਹਾ। ਉਹ ਸੰਯੁਕਤ ਮੋਰਚੇ ਦੀ ਮਤਲਬ ਕੀ ਕੀ ਗੱਲਾਂ ਉਹਨੇ ਤੈਅ ਕੀਤੀਆਂ, ਉਹ ਸੰਯੁਕਤ ਮੋਰਚੇ ਦੀ ਕਮੇਟੀ ਨੂੰ ਪਤਾ। ਹਾਂ, ਇਹ ਠੀਕ ਆ ਵੀ ਉਸਾਰੂ ਆ, ਇਹ ਅਸੀਂ ਸਾਫ਼ ਹੀ ਕਹਿ ਦਿੰਦੇ ਆ ਵੀ ਅਸੀਂ ਸ਼ਾਂਤਮਈ ਸੰਘਰਸ਼ ਲੜਨਾ। ਜਿਹੜੇ ਸ਼ਾਂਤਮਈ ਸੰਘਰਸ਼ ਨੂੰ ਸਹੀ ਮੰਨਦੇ ਆ, ਉਹ ਇਕਜੁੱਟ ਹੋਣ। ਅਸੀਂ ਹੁੱਲੜਬਾਜ਼ੀ ਨਹੀਂ ਹੋਣ ਦੇਵਾਂਗੇ। ਹੁੱਲੜਬਾਜ਼ੀ ਤਾਕਤਾਂ ਜਿਹੜੀਆਂ, ਉਹਨਾਂ ਨੂੰ ਅਸੀਂ ਵਿੱਚ ਕਬੂਲ ਨਹੀਂ ਕਰਾਂਗੇ। ਉਹ ਅਸੀਂ ਗੈਰ ਅਸੂਲੀ ਏਕਤਾ ਕਹਿੰਦੇ ਉਹਨਾਂ ਨੂੰ। ਅਸੂਲੀ ਏਕਤਾ ਇਹ ਹੈ ਵੀ ਸ਼ਾਂਤਮਈ ਸੰਘਰਸ਼ ਲੜ ਕੇ ਹੀ ਜੰਗ ਜਿੱਤੀ ਜਾ ਸਕਦੀ, ਜਿਹੜੀ ਮੈਂ ਉਹ ਤਿੰਨ ਕਾਲੇ ਕਾਨੂੰਨਾਂ ਵਾਲੀ ਜਿੱਤ ਗਿਆ।
ਜਿਹੜਾ 2020 ਦਾ ਸੰਘਰਸ਼ ਸੀ, ਉਹਨੂੰ ਦੇਖ ਕੇ ਸਰਕਾਰ ਸਟਰੋਂਗ ਹੋਈ ਹੈਗੀ, ਉਹਨੇ ਦਾਅ ਪੇਚ ਖੇਡੇ ਹੈਗੇ, ਹੋਰ ਬਣਾਏ, ਪਰ ਜਿਹੜੀਆਂ ਜਥੇਬੰਦੀਆਂ ਸੀ ਉਹ ਵੇਸਲੀਆਂ ਹੋ ਗਈਆਂ, ਜਿਸ ਕਰਕੇ ਮਰ ਪਏ ਰਹੇ।
ਦੇਖੋ, ਮੈਂ ਤਾਂ ਪਹਿਲਾਂ ਦੱਸ ਕੇ ਹਟਿਆ ਵੀ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਨਾਲੋਂ ਤਕੜਾ ਹੋਇਆ, ਭਾਵੇਂ ਖਿੰਡ ਗਿਆ ਸੀ। ਸੰਯੁਕਤ ਕਿਸਾਨ ਮੋਰਚੇ ਦੀ ਸਮਝ ਹੁਣ ਵੀ ਇਹ ਆ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ। ਇਹ ਤਾਂ ਮੈਨੂੰ ਲੱਗਦਾ ਤੁਹਾਡਾ ਸਵਾਲ ਉਹਨਾਂ ਤੇ ਬਣਦਾ ਜਿਨ੍ਹਾਂ ਨੂੰ ਐਂ ਲੱਗਦਾ ਵੀ ਸਾਡੇ ਤੇ ਸਵਾਲ ਨਹੀਂ ਬਣਦਾ।
ਜ਼ੀਰੋ FIR ਹੋਈ ਹੈ, ਦੂਸਰੀ FIR ਦੀ ਮੰਗ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦਾ ਕਿਹੋ ਜਿਹਾ ਸਹਿਯੋਗ ਦੇਖਦੇ ਹੋ ਤੁਸੀਂ?
ਦੇਖੋ, ਪੰਜਾਬ ਸਰਕਾਰ ਦਾ ਅਸੀਂ ਤਾਂ ਕਹਾਂਗੇ ਬਿਲਕੁਲ ਸਹਿਯੋਗ ਨਹੀਂ ਦਿੱਤਾ ਇੱਥੇ। ਜਿਹੜੇ ਕਾਤਲ ਆ ਉਹ ਨੰਗੇ ਕਰਨੇ ਚਾਹੀਦੇ ਸੀ। ਪਹਿਲਾਂ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ, ਕਿਉਂਕਿ ਅਸੀਂ 13 ਤਰੀਕ ਨੂੰ ਵੀ ਮੰਗ ਕਰੀ ਸੀ ਵੀ ਜਿਹੜਾ ਉਹਨਾਂ ਨੇ ਆ ਕੇ ਅੰਦਰ ਹਮਲਾ ਕੀਤਾ ਹੈ, ਇਹ ਤਾਂ ਮਗਰੋਂ ਵਾਪਰੀ ਹੈ ਨਾ 20 ਤਰੀਕ ਨੂੰ ਘਟਨਾ, ਤੇ ਉਦੋਂ ਵੀ ਮਤਲਬ ਇਹਨਾਂ ਦਾ ਇਹ ਮਤਲਬ ਚੱਲਵਾਂ ਸੀ ਰੋਲ, ਉਹ 'ਚੋਂ ਸਰਕਾਰਾਂ ਦਾ ਖਾਸਾ ਨੰਗਾ ਹੁੰਦਾ। ਅਸਲ 'ਚ ਦੇਖੋ, ਕਤਲ ਹੁੰਦਾ ਪੰਜਾਬ ਦੇ ਵਿੱਚ, ਕਤਲ ਪੰਜਾਬ ਦੀ ਧਰਤੀ ਤੇ ਹੁੰਦਾ, ਰਪਟ ਹੁੰਦੀ ਹੈ ਹਰਿਆਣੇ ਦੇ ਵਿੱਚ। ਕਾਨੂੰਨੀ ਪੱਖ ਤੋਂ ਬਹੁਤ ਉਹ ਹੈ, ਮਤਲਬ ਜੇ ਆਪਾਂ ਕਹੀਏ ਕਮਜ਼ੋਰ ਆ ਸਾਡਾ ਇਹ। ਅਸੀਂ ਇਹ ਮੰਗ ਕਰਦੇ ਹਾਂ, ਜਿਹੜਾ ਸ਼ੁਭਕਰਨ ਦਾ ਸ਼ਹੀਦ ਦਾ ਸਾਡਾ ਕਾਤਲ ਹੈ, ਉਹ ਕਾਤਲ ਨੰਗੇ ਹੋਣੇ ਚਾਹੀਦੇ ਆ ਤੇ ਕਾਤਲਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ।